ਆਂਦਰਾਂ ਬਾਹਰ ਆਈਆਂ ਪਈਆਂ ਨੇ, ਕਿਉਂਕਿ ਇਹਨਾਂ ਪਾਪੀਆਂ ਨੇ ਨਾ ਬਾਅਦ ਵਿੱਚ ਬਾਬਾ ਜੁਝਾਰ ਸਿੰਘ ਜੀ ਦੀ ਛਾਤੀ ਤੇ ਹਾਥੀ ਦਾ ਪੈਰ ਵੀ ਰਖਵਾ ਦਿੱਤਾ ਸੀ। ਆਂਦਰਾਂ ਬਾਹਰ ਆਈਆਂ ਪਈਆਂ, ਬਾਬਾ ਦਇਆ ਸਿੰਘ ਜੀ ਉਹ ਆਂਦਰਾਂ ਅੰਦਰ ਕਰਨ ਦਾ ਯਤਨ ਕਰਦੇ ਨੇ। ਕਹਿੰਦੇ ਬਿਜਲੀ ਚਮਕੀ, ਥੋੜ੍ਹਾ ਜਿਹਾ ਚਾਨਣ ਹੋਇਆ। ਗੁਰੂ ਗੋਬਿੰਦ ਸਿੰਘ ਜੀ ਨੇ ਵੇਖਿਆ, ਭਾਈ ਦਇਆ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਦੀ ਲਾਸ਼ ਨੂੰ ਗੋਦੀ 'ਚ ਲੈ ਕੇ ਬੈਠੇ ਨੇ। ਬੱਦਲਾਂ 'ਚੋਂ ਬਿਜਲੀ ਝਮੱਕੇ ਸੀਗੀ ਮਾਰਦੀ, ਹੋਈ ਰੁਸ਼ਨਾਈ ਜਾਂ ਸੁਨਹਿਰੀ ਜਿਹੀ ਤਾਰ ਦੀ। ਦਇਆ ਸਿੰਘ ਵੱਲ ਨਿਗਾਹ ਗਈ ਜਾਂ ਦਤਾਰ ਦੀ, ਪੱਟਾਂ ਉੱਤੇ ਲੋਥ ਲਈ ਬੈਠਾ ਸੀ ਜੁਝਾਰ ਦੀ। ਮੌਤ ਦੇ ਨਸ਼ੇ 'ਚ ਉੱਥੇ ਜ਼ਿੰਦਗੀ ਸੀ ਝੂਮਦੀ, ਬੋਲੇ ਦਇਆ ਸਿੰਘ ਲਾਸ਼ ਤੱਕ ਕੇ ਮਾਸੂਮ ਦੀ। ਜ਼ਿੰਦਗੀ ਦੇ ਦਾਤਿਆ, ਸੁਨਹਿਰੀ ਬਾਜਾਂ ਵਾਲਿਆ, ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ। ਵੇਖ ਕੇ ਜੁਝਾਰ ਨੂੰ ਕਿਉਂ ਪੈਰ ਖਿਸਕਾ ਲਿਆ, ਇੱਕ ਵਾਰੀ ਚੁੱਕ ਕੇ ਕਲੇਜੇ ਕਿਉਂ ਨਾ ਲਾ ਲਿਆ। ਆਪਣੀਆਂ ਅੱਖਾਂ ਦੇ ਸਾਹਮਣੇ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਆਈਏ। ਮਾਵਾਂ ਤੋਂ, ਮਾਤਾ ਪਿਤਾ ਤੋਂ ਬੱਚਿਆਂ ਤੇ ਝਰੀਟ ਵੱਜੀ ਨਹੀਂ ਜਾ ਹੁੰਦੀ। ਬਾਬਾ ਜੁਝਾਰ ਸਿੰਘ ਦੀਆਂ ਤੇ ਆਂਦਰਾਂ ਬਾਹਰ ਆਈਆਂ ਪਈਆਂ। ਭਾਈ ਦਇਆ ਸਿੰਘ ਜੀ ਕਹਿੰਦੇ ਨੇ, ਵੇਖ ਕੇ ਜੁਝਾਰ ਨੂੰ ਕਿਉਂ ਪੈਰ ਖਿਸਕਾ ਲਿਆ, ਇੱਕ ਵਾਰੀ ਚੁੱਕ ਕੇ ਕਲੇਜੇ ਕਿਉਂ ਨਾ ਲਾ ਲਿਆ। ਲੱਗਾ ਹੋਇਆ ਦਾਤਾ ਦੱਸ ਪਿੱਛੇ ਕਿਹੜੀ ਗੱਲ ਦੇ, ਪੁੱਤਰਾਂ ਦੀ ਪੀੜ ਤੋਂ ਪੰਖੇਰੂ ਵੀ ਨਹੀਂ ਝੱਲਦੇ। ਜੀ ਕਰੇ ਮੇਰਾ ਇੱਥੇ ਕੁਝ ਪਿਆਰ ਜਤਲਾ ਦਿਆਂ, ਨਿਭਾਈ ਦੀ ਅਖੀਰ ਜਿਹੜੀ ਰੀਤ ਉਹ ਨਿਭਾ ਦਿਆਂ। ਪੱਗ ਲਾਹ ਕੇ ਸੀਸ ਤੋਂ ਦੋ ਟੋਟਕੇ ਬਣਾ ਦਿਆਂ, ਅੱਧੀ ਅੱਧੀ ਦੋਹਾਂ ਦੇ ਸ਼ਰੀਰਾਂ ਉੱਤੇ ਪਾ ਦਿਆਂ। ਗਰੀਬ ਤੋਂ ਗਰੀਬ ਮਾਪੇ ਦੁਨੀਆ ਤੇ ਪਏ ਨੇ, ਕਫਨੋਂ ਬਗੈਰ ਦੱਸੋ ਕਿਹਦੇ ਪੁੱਤ ਗਏ ਨੇ। ਭਾਈ ਦਇਆ ਸਿੰਘ ਜੀ ਕਹਿੰਦੇ, ਗੁਰੂ ਜੀ, ਮੇਰਾ ਜੀ ਕਰਦਾ ਹੈ, ਮੈਂ ਪੱਗ ਲਾਹ ਕੇ ਨਾ ਅੱਧੀ ਅੱਧੀ ਪਾੜ ਕੇ ਤੁਹਾਨੂੰ ਦੇ ਦੇਵਾਂ, ਤੁਸੀਂ ਆਖਰੀ ਰਸਮ ਅਦਾ ਕਰ ਦਿਓ। ਕੋਈ ਕਿੰਨਾ ਵੀ ਗਰੀਬ ਪਰਿਵਾਰ ਹੋਵੇ, ਉਹ ਕਫਨ ਦਾ ਪ੍ਰਬੰਧ ਤੇ ਉਹ ਵੀ ਕਰ ਲੈਂਦਾ ਹੈ। ਗੁਰੂ ਜੀ, ਤੁਸੀਂ ਆਖਰੀ ਰਸਮ ਅਦਾ ਕਰ ਜਾਓ ਆਪਣੇ ਪੁੱਤਾਂ ਤੇ।